ਜਿੱਦਾਂ ਕਿ ਸਾਹਿਬਜ਼ਾਦਿਆਂ ਦੇ ਲਈ ਪਿਆਰ ਆ, ਉੱਦਾਂ ਹੀ ਬਾਬਾ ਮੋਤੀ ਰਾਮ ਜੀ ਦੇ ਲਈ ਵੀ ਬਹੁਤ ਪਿਆਰ ਆ ਸੰਗਤ ਦੇ ਦਿਲ ਦੇ ਵਿੱਚ। ਜਿਸ ਤਰ੍ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਸਾਰਾ ਪਰਿਵਾਰ ਵਾਰਿਆ, ਸਰਬੰਸ ਵਾਰਿਆ ਕੌਮ ਦੇ ਲਈ, ਇਸੇ ਤਰ੍ਹਾਂ ਹੀ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਵੀ ਸਾਰਾ ਪਰਿਵਾਰ ਕੌਮ ਦੇ ਲਈ ਵਾਰਿਆ। ਉਹ ਵੀ ਸਰਬੰਸਦਾਨੀ ਹੋਏ ਨੇ। ਉਹਨਾਂ ਨੇ ਆਪਣੇ ਪਿਤਾ ਜੀ ਭਾਈ ਹਰਾ ਰਾਮ ਜੀ, ਜੋ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਅੰਮ੍ਰਿਤ ਛਕ ਕੇ ਹਰਾ ਸਿੰਘ ਬਣੇ, ਉਹ ਅਨੰਦਪੁਰ ਦੀ ਜੰਗ ਦੇ ਵਿੱਚ ਸ਼ਹੀਦ ਹੋਏ। ਉਹਨਾਂ ਦੇ ਚਾਚਾ ਜੀ ਭਾਈ ਹਿੰਮਤ ਸਿੰਘ ਜੀ, ਜਿਹੜੇ ਪੰਜ ਪਿਆਰਿਆਂ ਦੇ ਵਿੱਚ ਪ੍ਰਧਾਨ ਸਨ। ਫਿਰ ਬਾਬਾ ਮੋਤੀ ਰਾਮ ਜੀ, ਉਹਨਾਂ ਨੇ ਦੇਖ ਲਓ ਦੁੱਧ ਦੀ ਸੇਵਾ ਦੇ ਲਈ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੜਵਾ ਲਿਆ ਤਿੰਨ ਦਿਨ ਦੁੱਧ ਛਕਾਉਣ ਦੇ ਬਦਲੇ। ਜਿਸ ਤਰ੍ਹਾਂ ਟੋਡਰਮਲ ਨੇ ਸਭ ਤੋਂ ਮਹਿੰਗੀ ਜ਼ਮੀਨ ਜੋਤੀ ਸਰੂਪ ਸਾਹਿਬ ਦੀ ਖੜੀਆਂ ਮੋਹਰਾਂ ਕਰਕੇ ਖਰੀਦਿਆ, ਇਸੇ ਤਰ੍ਹਾਂ ਹੀ ਬਾਬਾ ਮੋਤੀ ਰਾਮ ਜੀ ਨੇ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਧੰਨ ਧੰਨ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਪਿਲਾਉਣ ਦੇ ਲਈ, ਉਹਨਾਂ ਦੀ ਸੇਵਾ ਦੇ ਲਈ ਸਭ ਤੋਂ ਮਹਿੰਗਾ ਦੁੱਧ ਬਾਬਾ ਮੋਤੀ ਰਾਮ ਜੀ ਨੇ ਖਰੀਦਿਆ।
ਇਸ ਸਮੇਂ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਸਥਿਤ ਅ, ਮੋਤੀ ਰਾਮ ਮਹਿਰਾ ਜੀ ਦੇ ਗੁਰੂ ਘਰ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਪਤਾ ਹੋਏਗਾ ਕਿ ਉਹਨਾਂ ਵੱਲੋਂ ਜੋ ਹੈ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਨੂੰ ਜੋ ਹੈ ਦੁੱਧ ਪਿਆਉਣ ਦੀ ਸੇਵਾ ਨਿਭਾਈ ਗਈ ਸੀ। ਆਪਣੀ ਜਾਨ ਜੋਖਮ ਵਿੱਚ ਪਾਈ ਸੀ ਉਹਨਾਂ ਨੇ। ਉਹਨਾਂ ਦੇ ਨਾਂ ਤੇ ਗੁਰਦੁਆਰਾ ਇੱਥੇ ਸਥਾਪਿਤ ਹੈ। ਅ, ਮੁੱਖ ਸੇਵਾਦਾਰ ਗੁਰਦੁਆਰੇ ਦੇ ਸਰਦਾਰ ਨਿਰਮਲ ਸਿੰਘ ਐਸ ਐਸ ਸਾਡੇ ਨਾਲ ਨੇ। ਉਹਨਾਂ ਕੋਲੋਂ ਜਾਣਦੇ ਹਾਂ ਅ, ਗੁਰੂ ਘਰ ਦਾ ਇਤਿਹਾਸ ਕੀ ਹੈ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਹੀ ਧੰਨਵਾਦ ਕਰਦਾ ਕਿ ਤੁਸੀਂ ਜਿਹੜਾ ਇਸ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਇਹਨਾਂ ਸ਼ਹਾਦਤਾਂ ਨੂੰ ਜਿਹੜਾ ਤੁਸੀਂ ਲੋਕਾਂ ਦੇ ਵਿੱਚ ਪ੍ਰਚਾਰਨ ਵਾਸਤੇ ਆਏ ਹੋ, ਉਸ ਲੜੀ ਤਹਿਤ ਤੁਸੀਂ ਅਮਰ ਸ਼ਹੀਦ ਬਾਬਾ ਮੋਤੀ ਮਹਿਰਾ ਮੈਮੋਰੀਅਲ ਟਰਸਟ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਆਏ ਹੋ ਤੇ ਤੁਹਾਡਾ ਧੰਨਵਾਦ ਆ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਨ ਸੇਵਕ ਸਨ।
ਜੀ
ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਿਤਾ ਸਨ ਹਰਾ ਰਾਮ ਜੀ, ਜਿਹੜੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਗੱਡੇ ਤੇ ਰਸਤ ਲੈ ਕੇ ਉਹ ਲੈ ਕੇ ਜਾਂਦੇ ਸਨ ਤੇ ਉਹਨਾਂ ਨੇ ਵੀ ਸ਼ਹਾਦਤ ਜਿਹੜੀ ਆ ਉੱਥੇ ਗੱਡੇ ਤੇ ਰਸਤ ਜਾਂਦੇ ਆ ਉਹਨਾਂ ਦੀ ਸ਼ਹਾਦਤ ਹੋ ਗਈ। ਬਾਬਾ ਮੋਤੀ ਰਾਮ ਮਹਿਰਾ ਜਿਹੜੇ ਸੂਬਾ ਸਰਹੰਦ ਦੇ ਕਚਹਿਰੀ ਦੇ ਵਿੱਚ ਹਿੰਦੂ ਸਿੱਖ ਕੈਦੀਆਂ ਨੂੰ ਖਾਣਾ ਖਿਲਾਉਣ ਦਾ ਉੱਥੇ ਨੌਕਰੀ ਕਰਦੇ ਸਨ, ਡਿਊਟੀ ਕਰਦੇ ਸਨ। ਤੇ ਜਦੋਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਸੂਬਾ ਸਰਹੰਦ ਨੇ ਆਪਣੀ ਕਚਹਿਰੀ ਦੇ ਵਿੱਚ ਕੈਦ ਕਰ ਲਏ, ਉਸ ਸਮੇਂ ਬਾਬਾ ਮੋਤੀ ਰਾਮ ਮਹਿਰਾ ਉੱਥੇ ਆਪਣੀ ਡਿਊਟੀ ਕਰਦੇ ਸਨ, ਲੰਗਰ ਬਣਾਉਣ ਦੀ ਡਿਊਟੀ ਕਰਦੇ ਸਨ। ਤੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਬੜੇ ਸੂਬੇ ਨੇ ਲਾਲਚ ਦਿੱਤੇ ਕਿ ਉਹ ਧਰਮ ਤਬਦੀਲ ਕਰ ਲੈਣ, ਲੇਕਿਨ ਉਹਨਾਂ ਨੇ ਉਸ ਗੱਲ ਨੂੰ ਨਹੀਂ ਮੰਨਿਆ। ਤੇ ਜਦੋਂ ਸੁੱਚਾ ਨੰਦ ਜੀ ਨੇ ਆਪਣਾ ਸਰਕਾਰੀ ਜਿਹੜਾ ਖਾਣਾ ਸੀ ਉਹ ਮਾਤਾ ਜੀ ਬੱਚਿਆਂ ਬੱਚਿਆਂ ਤੱਕ ਲੈ ਕੇ ਗਏ, ਉਹਨਾਂ ਨੇ ਖਾਣ ਤੋਂ ਇਨਕਾਰ ਦਿੱਤਾ ਕਿ ਅਸੀਂ ਮਲੇਸ਼ਾਂ ਦਾ ਖਾਣਾ ਜਿਹੜਾ ਉਹ ਨਹੀਂ ਖਾਣਾ।
ਉਸ ਸਮੇਂ ਸੂਬੇ ਸਰਹੰਦ ਨੇ ਇੱਕ ਐਲਾਨ ਕਰ ਦਿੱਤਾ ਸੀ ਕਿ ਜਿਹੜੇ ਬੱਚੇ ਨੇ, ਮਾਤਾ ਜੀ ਜਿਹੜੇ ਆ, ਇਹ ਜਿਹੜਾ ਕੈਦੀਆਂ ਵਾਲਾ ਹੀ ਖਾਣਾ ਖਾਣਗੇ ਔਰ ਕਿਸੇ ਪ੍ਰਕਾਰ ਦੀ ਵੀ ਕੋਈ ਇਹਨਾਂ ਨੂੰ ਸਹਾਇਤਾ ਦੇਊਗਾ ਤੇ ਉਹਦੇ ਪਰਿਵਾਰ ਨੂੰ ਕੋਹਲੂ 'ਚ ਘੁਲਾੜੀ 'ਚ ਪੀੜ ਕੇ ਸ਼ਹੀਦ ਕਰ ਦਿੱਤਾ ਜਾਵੇਗਾ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਜਦੋਂ ਦੇਖਿਆ ਕਿ ਤਿੰਨ ਦਿਨ ਦੇ ਬੱਚੇ ਤੇ ਛੋਟੇ ਮਾਤਾ ਜੀ ਭੁੱਖਣ ਭਾਣੇ ਨੇ, ਉਹਨਾਂ ਨੇ ਘਰ ਦੇ ਵਿੱਚ ਆਪਣੀ ਧਰਮ ਪਤਨੀ ਬਜ਼ੁਰਗ ਮਾਤਾ ਨਾਲ ਜਾ ਕੇ ਗੱਲ ਕੀਤੀ ਕਿ ਗੁਰੂ ਸਾਹਿਬ ਦੇ ਛੋਟੇ ਛੋਟੇ ਲਾਲ ਜਿਹੜੇ ਪਿਛਲੇ ਤਿੰਨ ਦਿਨ ਤੋਂ ਭੁੱਖਣ ਭਾਣੇ ਨੇ ਤੇ ਸਾਨੂੰ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਆ। ਪਰ ਸੂਬੇ ਦਾ ਐਲਾਨ ਵੀ ਬੜਾ ਸਖਤ ਹੈ ਕਿ ਪਰਿਵਾਰ ਨੂੰ ਘੁਲਾੜੀ 'ਚ ਪੀੜ ਦਿੱਤਾ ਜਾਵੇਗਾ। ਪਰ ਬਾਬਾ ਜੀ ਨੇ ਤੇ ਉਹਨਾਂ ਦੇ ਪਰਿਵਾਰ ਨੇ ਆਪਣੇ ਪ੍ਰਾਣਾਂ ਦੀ ਨਾ ਪਰਵਾਹ ਕਰਦੇ, ਆਪਣੀ ਜਾਨ ਨੂੰ ਤਲੀ ਤੇ ਰੱਖਦੇ, ਜਾਨ ਦੀ ਨਾ ਪਰਵਾਹ ਕਰਦੇ ਹੋਏ ਮਾਤਾ ਜੀ ਤੇ ਬੱਚਿਆਂ ਨੂੰ ਠੰਡੇ ਬੁਰਜ ਦੇ ਵਿੱਚ ਆਪਣੇ ਘਰ ਦੇ ਵਿੱਚੋਂ ਦੁੱਧ ਦਾ ਗੜਵਾ ਤਿਆਰ ਕਰਕੇ ਰਸਤੇ ਵਿੱਚ ਜਿਹੜੇ ਪੈਰੋਕਾਰ ਸਨ ਉਹਨਾਂ ਨੂੰ ਲਾਲਚ ਦੇ ਕੇ ਤੇ ਮਾਤਾ ਜੀ ਤੱਕ ਪਹੁੰਚ ਕੀਤੀ।
ਉਹਨਾਂ ਨੇ ਆਪਣੇ ਗਹਿਣੇ ਜਿਹੜੇ ਸੀ, ਘਰ ਦੇ ਗਹਿਣੇ ਸੀ, ਉਹ ਵੀ ਲਿਆ ਕੇ ਦਿੱਤੇ ਤੇ ਬਹੁਤ ਵੱਡੀ ਇੱਕ ਉਹਨਾਂ ਦੀ ਜੋ ਹੈ ਕੁਰਬਾਨੀ ਹੈ, ਕਿਉਂਕਿ ਉਹ ਬੱਚਿਆਂ ਦੇ ਲਈ ਉਹਨਾਂ ਨੇ ਆਪਣਾ ਸਭ ਕੁਝ ਵਾਰ ਦਿੱਤਾ। ਕਿੱਦਾਂ ਦੀ?
ਮੈਂ ਸਮਝਦਾ ਕਿ ਜਦੋਂ ਮਾਤਾ ਜੀ ਨੇ ਜਦੋਂ ਮੋਤੀ ਰਾਮ ਮਹਿਰਾ ਜੀ ਨੇ ਉਹਨਾਂ ਕੋਲ ਜਾ ਕੇ ਮੱਥਾ ਟੇਕਿਆ ਤੇ ਮਾਤਾ ਜੀ ਜਾਨੀ ਜਾਨ ਸਨ। ਉਹਨਾਂ ਨੇ ਇਸੇ ਤਰ੍ਹਾਂ ਹੀ ਉਹ ਦੁੱਧ ਆਪ ਪੀਤਾ ਤੇ ਬੱਚਿਆਂ ਨੂੰ ਪਿਲਾਇਆ। ਤਿੰਨ ਦਿਨ ਹੀ ਚੱਲਦਾ ਰਿਹਾ, ਲੁਕਣ ਮਿਚੀ ਇਹਨਾਂ ਦੀ ਚੱਲਦੀ ਰਹੀ। ਪਰ ਜਦੋਂ ਸੂਬੇ ਨੂੰ ਪਤਾ ਲੱਗਿਆ ਕਿ ਮੇਰੇ ਇੱਕ ਨੌਕਰ ਮੇਰੀ ਹੁਕਮ ਅਦੂਲੀ ਕਰ ਗਿਆ, ਮੇਰੀ ਪਰਵਾਹ ਨਹੀਂ ਕੀਤੀ ਉਹਨੇ, ਤੇ ਗੰਗੂ ਬ੍ਰਾਹਮਣ ਦਾ ਭਰਾ ਪੰਮਾ ਸੀ, ਉਹਨੇ ਜਾ ਕੇ ਸੂਬੇ ਨੂੰ ਸ਼ਿਕਾਇਤ ਲਾ ਦਿੱਤੀ ਕਿ ਤੁਹਾਡਾ ਰਸੋਈਆ ਮਾਤਾ ਜੀ ਤੇ ਬੱਚਿਆਂ ਨੂੰ ਖਾਣਾ ਖਿਲਾਉਂਦਾ ਰਿਹਾ, ਦੁੱਧ ਪਿਲਾਉਂਦਾ ਰਿਹਾ। ਸੂਬਾ ਆਬ ਬਬੂਲਾ ਹੋ ਗਿਆ। ਉਹਨੇ ਹੁਕਮ ਕਰ ਦਿੱਤਾ ਕਿ ਉਹਨਾਂ ਨੂੰ ਕਚਹਿਰੀ 'ਚ ਬੁਲਾਇਆ ਜਾਵੇ। ਬਾਬਾ ਜੀ ਨੂੰ, ਮੋਤੀ ਰਾਮ ਮਹਿਰਾ ਜੀ ਨੂੰ ਤੇ ਕਚਹਿਰੀ 'ਚ ਬੁਲਾਇਆ। ਉਹਨਾਂ ਨੇ ਕਿਹਾ, ਮੈਂ ਮਾਤਾ ਜੀ ਤੇ ਬੱਚਿਆਂ ਦੀ ਸੇਵਾ ਕੀਤੀ, ਮੈਂ ਆਪਣਾ ਧਰਮ ਨਿਭਾਇਆ, ਤੁਸੀਂ ਜੋ ਕਰਨਾ ਉਹ ਕਰੋ। ਤੋ ਇਸੇ ਤਰ੍ਹਾਂ ਹੀ ਸੂਬੇ ਨੇ ਹੁਕਮ ਕਰ ਦਿੱਤਾ ਕਿ ਇਹਨਾਂ ਨੂੰ ਪਰਿਵਾਰ ਸਮੇਤ ਘੁਲਾੜੀ 'ਚ ਪੀੜ ਕੇ ਸ਼ਹੀਦ ਕਰ ਦਿੱਤਾ ਜਾਵੇ। ਇੱਥੇ ਦੱਸਣਾ ਉਚਿਤ ਹੋਵੇਗਾ ਕਿ ਸਭ ਤੋਂ ਪਹਿਲਾਂ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਾਢੇ ਚਾਰ ਸਾਲ ਦਾ ਬੱਚਾ ਜਿਹੜਾ ਸੀਗਾ, ਇਤਿਹਾਸਕਾਰ ਦੱਸਦੇ ਨੇ, ਸਾਢੇ ਚਾਰ ਸਾਲ ਦੇ ਬੱਚੇ ਨੂੰ ਘੁਲਾੜੀ 'ਚ ਪੀੜ ਕੇ ਸ਼ਹੀਦ ਕਰ ਦਿੱਤਾ। ਇਸੇ ਤਰ੍ਹਾਂ ਵਾਰੀ-ਵਾਰੀ ਉਸ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ। ਇਹ ਲਾਸਾਨੀ ਕੁਰਬਾਨੀ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਆ ਔਰ ਉਹਨਾਂ ਦੇ ਸਮੁੱਚੇ ਪਰਿਵਾਰ ਦੀ ਆ। ਭਾਈ ਹਿੰਮਤ ਸਿੰਘ ਜੀ ਜਿਹੜੇ ਪੰਜਾਂ ਪਿਆਰਿਆਂ ਚੋਂ ਨਾ, ਬਾਬਾ ਜੀ ਦੇ ਚਾਚਾ ਜੀ ਸਨ, ਉਹਨਾਂ ਨੇ ਵੀ ਚਮਕੌਰ ਦੀ ਗੜੀ ਦੇ ਵਿੱਚ ਸ਼ਹੀਦੀ ਪ੍ਰਾਪਤ ਕਰਤੀ। ਮੇਰੇ ਦੱਸਣ ਦਾ ਭਾਵ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਪੂਰਾ ਪਰਿਵਾਰ ਹੀ ਉਹਨਾਂ ਨੇ ਗੁਰੂ ਸਾਹਿਬ ਦੇ ਲੇਖੇ ਲਾਇਆ ਹੋਇਆ, ਸਿੱਖ ਕੌਮ ਦੇ ਲੇਖੇ ਲਾ ਦਿੱਤਾ ਆਪਣਾ। ਕਹਿ ਲਓ ਕਿ ਗੁਰੂ ਦੇ ਜਿਹੜੇ ਸੇਵਕ ਸੀ ਉਹ ਵੀ ਕੁਰਬਾਨੀਆਂ ਦੀ ਉਹਨਾਂ ਦੀ ਵੀ ਘੱਟ ਨਹੀਂ। ਅੱਜ ਤੁਸੀਂ ਜਿਸ ਸਥਾਨ ਤੇ ਆਏ ਹੋ, ਇਹ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਸਥਾਨ ਬਣਿਆ। ਇੱਥੇ ਗੁਰਦੁਆਰਾ ਸਾਹਿਬ ਆ। ਇੱਥੇ ਉਹ ਪਵਿੱਤਰ ਗਲਾਸ ਨੇ ਜਿਨ੍ਹਾਂ ਦੇ ਵਿੱਚ ਮਾਤਾ ਜੀ ਤੇ ਬੱਚਿਆਂ ਨੂੰ ਦੁੱਧ ਛਕਾਇਆ ਗਿਆ ਸੀਗਾ। ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਨੇ, ਆਪਣੀ ਸ਼ਰਧਾ ਅਨੁਸਾਰ ਇੱਥੇ ਆ ਕੇ ਜਿੱਥੇ ਵੱਡੇ ਸਥਾਨ ਗੁਰਦੁਆਰਾ ਸਾਹਿਬ ਜਾਂਦੀਆਂ ਨੇ, ਉੱਥੇ ਇਹਨਾਂ ਸਥਾਨ ਤੇ ਵੀ ਗੁਰਦੁਆਰੇ ਦੇ ਵਿੱਚ ਵੀ ਗਲਾਸਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰ।
ਨਿਰਮਲ ਸਿੰਘ ਜੀ, ਇੱਕ ਇੱਕ ਗੱਲ ਇਹ ਵੀ ਆਈ ਸੀ ਕਿ ਕਿ ਪਿੱਛੇ ਕਿ ਇਹ ਗਾ- ਜਿਹੜੇ ਗਲਾਸ ਨੇ ਇਹ ਬਦਲ ਦਿੱਤੇ ਗਏ ਨੇ, ਪਹਿਲੇ ਦੂਜੇ ਗਲਾਸ ਸੀ, ਇਸ ਤਰ੍ਹਾਂ ਦੀ ਕੋਈ ਗੱਲ ਹੈਗੀ?
ਨਹੀਂ, ਵੇਖੋ ਇਹ ਪਰਾਪੋਕੰਡਾ ਜਿਹੜਾ ਨਾ, ਵੇਖੋ ਸਿੱਖ ਕੌਮ ਦੀ ਇਤਿਹਾਸ ਦੀ ਸਾਡੀ ਇਹੀ ਤੇ ਤਰਾਸਦੀ ਆ ਕਿ ਜਿਹੜੇ ਜਿਨ੍ਹਾਂ ਦੀ ਜ਼ਿੰਮੇਵਾਰੀ ਆ ਉਹ ਨਿਭਾ ਨਹੀਂ ਪਾਏ, ਕਿੰਤੂ ਪਰੰਤੂ ਕਰਨ ਵਾਲੇ ਬਹੁਤ ਆ। ਇਹ ਸਾਡੇ ਤੋਂ ਤਾਂ ਪਹਿਲਾਂ ਸਾਡੇ ਵੱਡੇ- ਵੱਡਿਆਂ ਵਡੇਰਿਆਂ ਨੇ ਇੱਥੇ ਗਲਾਸ ਰੱਖੇ, ਅਸੀਂ ਤੇ ਸੇਵਾ ਕਰ ਰਹੇ ਹਾਂ ਤੇ ਇਹੋ ਜਿਹੀ ਕੋਈ ਗੱਲ ਨਹੀਂ।
ਅ, ਜਿੰਨੇ ਜੇ ਅ, ਇੱਥੇ ਗੁਰੂ ਘਰ ਦੇ ਇੱਧਰ ਆਉਂਦੇ ਨੇ ਅ, ਸ- ਫਤਿਹਗੜ੍ਹ ਸਾਹਿਬ, ਉਹ ਇੱਥੇ ਵੀ ਆਉਂਦੇ ਨੇ ਤੇ ਔਰ ਇੱਥੇ ਵੀ ਆ ਕੇ ਦਰਸ਼ਨ ਕਰਦੇ ਨੇ। ਹੋਰ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਕਿ ਇਸ ਸਥਾਨ ਤੇ ਉਹਨਾਂ ਨੂੰ ਆਉਣਾ ਚਾਹੀਦਾ ਜ਼ਰੂਰ?
ਮੈਂ ਸਭ ਤੋਂ ਪਹਿਲਾਂ ਸਮੁੱਚੇ ਦੇਸ਼ ਵਿਦੇਸ਼ ਦੀ ਸੰਗਤ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਆਓ ਰਲ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ, ਸ਼ਹੀਦਾਂ ਦੀ ਇਹ ਪਵਿੱਤਰ ਧਰਤੀ ਆ, ਚਮਕੌਰ ਦੀ ਗੜੀ ਤੋਂ ਬਾਅਦ ਇਹ ਪਵਿੱਤਰ ਧਰਤੀ ਜਿਹੜੀ ਆ ਉਹ ਸ੍ਰੀ ਫਤਿਹਗੜ੍ਹ ਸਾਹਿਬ ਆ। ਪਹਿਲਾਂ ਇਹਨੂੰ ਸਰਹੰਦ ਕਿਹਾ ਜਾਂਦਾ, ਫਤਿਹਗੜ੍ਹ ਸਾਹਿਬ ਇੱਥੇ ਬਹੁਤ ਸਾਰੀਆਂ ਸ਼ਹਾਦਤਾਂ ਹੋਈਆਂ ਨੇ ਤੇ ਮੇਰੀ ਇਹੀ ਬੇਨਤੀ ਆ ਕਿ ਜਿੱਥੇ ਤੁਸੀਂ ਸਾਰਿਆਂ ਗੁਰਦੁਆਰਿਆਂ ਦੇ ਦਰਸ਼ਨ ਕਰਦੇ, ਇੱਥੇ ਵੀ ਆਓ।
ਜੀ।
ਇੱਥੇ ਉਹ ਮਹਾਨ ਸ਼ਹੀਦ ਦੇ ਪਵਿੱਤਰ ਗਲਾਸ ਨੇ ਜਿਨ੍ਹਾਂ ਗਲਾਸਾਂ ਦੇ ਵਿੱਚ ਮਾਤਾ ਜੀ ਦੇ ਬੱਚਿਆਂ ਨੇ ਦੁੱਧ ਛਕਿਆ ਸੀ।
ਮੁੱਖ ਗ੍ਰੰਥੀ ਹਰਦੀਪ ਸਿੰਘ ਜੀ ਵੀ ਸਾਡੇ ਨਾਲ ਨੇ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਕੀ ਇਤਿਹਾਸ ਰਿਹਾ ਹੈ ਗੁਰਦੁਆਰੇ ਦਾ, ਕਿੰਨਾ ਹੁਣ, ਕਿਉਂਕਿ ਸੰਗਤਾਂ ਹਰ ਸਾਲ ਕਾਫੀ ਵੱਡੀ ਗਿਣਤੀ ਵਿੱਚ ਦੇਸ਼ ਵਿਦੇਸ਼ਾਂ ਤੋਂ ਜਿਹੜੇ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਆਉਂਦੇ ਨੇ, ਇਸ ਗੁਰਦੁਆਰੇ ਸਾਹਿਬ ਵਿੱਚ ਵੀ ਆਉਂਦੇ ਨੇ, ਕਿੱਦਾਂ ਦੇਖ ਰਹੇ ਹੋ ਗੁਰਦੁਆਰੇ ਗੁਰੂ ਦੀ ਜਿਹੜੀ ਸ- ਅ, ਅ, ਸੰਗਤ ਆਉਂਦੀ ਹੈ, ਉਹ ਕਿੱਦਾਂ ਇੱਥੇ ਆ ਕੇ ਪਹੁੰਚਦੀ?
ਸੰਗਤ ਦੇ ਦਿਲ ਦਿਲ ਦੇ ਵਿੱਚ ਜਿੱਦਾਂ ਕਿ ਸਾਹਿਬਜ਼ਾਦਿਆਂ ਦੇ ਲਈ ਪਿਆਰ ਆ, ਉਦਾਂ ਹੀ ਬਾਬਾ ਮੋਤੀ ਰਾਮ ਜੀ ਦੇ ਲਈ ਵੀ ਬਹੁਤ ਪਿਆਰ ਆ ਸੰਗਤ ਦੇ ਦਿਲ ਦੇ ਵਿੱਚ। ਜਿਸ ਤਰ੍ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਸਾਰਾ ਪਰਿਵਾਰ ਵਾਰਿਆ, ਸਰਬੰਸ ਵਾਰਿਆ ਕੌਮ ਦੇ ਲਈ, ਇਸੇ ਤਰ੍ਹਾਂ ਹੀ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਵੀ ਸਾਰਾ ਪਰਿਵਾਰ ਕੌਮ ਦੇ ਲਈ ਵਾਰਿਆ, ਉਹ ਵੀ ਸਰਬੰਸਦਾਨੀ ਹੋਏ ਨੇ। ਉਹਨਾਂ ਨੇ ਆਪਣੇ ਪਿਤਾ ਜੀ ਭਾਈ ਹਰਾ ਰਾਮ ਜੀ, ਜੋ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਅੰਮ੍ਰਿਤ ਛਕ ਕੇ ਹਰਾ ਸਿੰਘ ਬਣੇ, ਉਹ ਅਨੰਦਪੁਰ ਦੀ ਜੰਗ ਦੇ ਵਿੱਚ ਸ਼ਹੀਦ ਹੋਏ। ਉਹਨਾਂ ਦੇ ਚਾਚਾ ਜੀ ਭਾਈ ਹਿੰਮਤ ਸਿੰਘ ਜੀ, ਜਿਹੜੇ ਪੰਜ ਪਿਆਰਿਆਂ ਦੇ ਵਿੱਚ ਪ੍ਰਧਾਨ ਸਨ। ਫਿਰ ਬਾਬਾ ਮੋਤੀ ਰਾਮ ਜੀ, ਉਹਨਾਂ ਨੇ ਦੇਖ ਲਓ ਦੁੱਧ ਦੀ ਸੇਵਾ ਦੇ ਲਈ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੜਵਾ ਲਿਆ ਤਿੰਨ ਦਿਨ ਦੁੱਧ ਛਕਾਉਣ ਦੇ ਬਦਲੇ। ਜਿਸ ਤਰ੍ਹਾਂ ਟੋਡਰਮਲ ਨੇ ਸਭ ਤੋਂ ਮਹਿੰਗੀ ਜ਼ਮੀਨ ਜੋਤੀ ਸਰੂਪ ਸਾਹਿਬ ਦੀ ਖੜੀਆਂ ਮੋਹਰਾਂ ਕਰਕੇ ਖਰੀਦਿਆ, ਇਸੇ ਤਰ੍ਹਾਂ ਹੀ ਬਾਬਾ ਮੋਤੀ ਰਾਮ ਜੀ ਨੇ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਧੰਨ ਧੰਨ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਪਿਲਾਉਣ ਦੇ ਲਈ, ਉਹਨਾਂ ਦੀ ਸੇਵਾ ਦੇ ਲਈ ਸਭ ਤੋਂ ਮਹਿੰਗਾ ਦੁੱਧ ਬਾਬਾ ਮੋਤੀ ਰਾਮ ਜੀ ਨੇ ਖਰੀਦਿਆ।
ਸਾਰਾ ਪਰਿਵਾਰ ਕੋਹਲੂ ਚ ਪੜਾ ਕੇ ਫਿਰ ਉਹਨਾਂ ਨੇ ਦੁੱਧ ਦੀ ਸੇਵਾ ਨਿਭਾਈ ਹੈ। ਇੱਥੇ ਹਰੇਕ ਸਾਲ ਸ਼ਹੀਦੀ ਦੀਵਾਨ ਗਿਆਰਾਂ, ਬਾਰਾਂ, ਤੇਰਾਂ ਅਤੇ ਚੌਦਾਂ ਪੋਹ ਦੇ ਹਰੇਕ ਸਾਲ ਸਜਾਏ ਜਾਂਦੇ ਨੇ, ਜਿਸ ਵਿੱਚ ਸੰਗਤਾਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਿਆ ਜਾਂਦਾ। ਇੱਥੇ ਕੌਮ ਦੇ ਮਹਾਨ ਪ੍ਰਸਿੱਧ ਢਾਡੀ, ਰਾਗੀ, ਕਥਾਵਾਚਕ ਸਾਰੇ ਹੀ ਪਹੁੰਚਦੇ ਨੇ। ਸੰਗਤ ਵੀ ਬਹੁਤ ਹੀ ਹੁੰਮ ਹੁਮਾ ਕੇ ਸਤਿਗੁਰਾਂ ਦੇ ਚਰਨਾਂ 'ਚ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ, ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦੀਆਂ ਹਨ। ਇੱਥੇ ਦੁੱਧ ਦੇ ਲੰਗਰ ਅਤੁੱਟ ਵਰਤਦੇ ਹਨ, ਪ੍ਰਸ਼ਾਦਾ ਵੀ ਅਤੁੱਟ ਵਰਤ ਰਿਹਾ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਸੰਗਤ ਦੇ, ਬਸ ਬਾਬਾ ਜੀ ਦੀ ਕਿਰਪਾ ਹੈ।
ਬਿਲਕੁਲ, ਬਾਬਾ ਜੀ ਦੀ ਕਿਰਪਾ ਹੈ, ਸੰਗਤ ਲਗਾਤਾਰ ਜਿਹੜੀ ਹੈ ਇੱਥੇ ਗੁਰੂ ਘਰ ਦੇ ਵਿੱਚ ਵੱਧ ਰਹੀ ਹੈ। ਤੁਸੀਂ ਕਿੱਦਾਂ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ, ਕਿਉਂਕਿ ਸੰਗਤ ਵੱਡੀ ਗਿਣਤੀ ਵਿੱਚ ਦਰਸ਼ਨ ਕਰਨ ਪਹੁੰਚ ਰਹੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪ ਦਾ ਧੰਨਵਾਦੀ ਹਾਂ ਕਿ ਤੁਸੀਂ ਐਡਾ ਵੱਡਾ ਇਤਿਹਾਸ ਜਿਹੜਾ ਦੁਨੀਆ ਦਾ ਸਭ ਤੋਂ ਮਹਿੰਗੀ ਧਰਤੀ ਫਤਿਹਗੜ੍ਹ ਸਾਹਿਬ ਦੀ ਹੈ, ਦੁਨੀਆ ਤੋਂ ਸਭ ਤੋਂ ਮਹਿੰਗੀ ਧਰਤੀ ਵੀ ਹੈ ਫਤਿਹਗੜ੍ਹ ਸਾਹਿਬ, ਉਸ ਧਰਤੀ ਨੂੰ ਆਏ ਹੋ ਤੇ ਤੁਹਾਡੇ ਆਏ ਜੀ ਆਇਆਂ ਨੂੰ। ਤੇ ਸੰਗਤ ਇੱਥੇ ਹੀ ਅਸੀਂ ਤਾਂ ਸੇ ਮੁੱਖ ਸੇਵਾ ਦਾ ਤੁਹਾਨੂੰ ਪਹਿਲਾਂ ਬਲ ਦੱਸਿਆ ਨਾ, ਮੈਂ ਇੱਥੇ ਜਨਰਲ ਸਰ ਗੁਰਮੀਤ ਸਿੰਘ ਤੇ ਸਾਰੇ ਪ੍ਰਬੰਧ ਵਗੈਰਾ ਅਸੀਂ ਜਿੰਨੀ ਵੀ ਦੂਰੋਂ ਨੇੜੋਂ ਸੰਗਤ ਆਉਂਦੀ ਹੈ, ਦੇਸ਼ਾਂ ਪ੍ਰਦੇਸ਼ ਸੰਗਤ ਆ ਰਹੀ ਹੈ, ਉਹਨਾਂ ਵਾਸਤੇ ਸਾਰਾ ਰਹਿਣ ਦਾ, ਖਾਣ ਪੀਣ ਦਾ, ਉਹਨਾਂ ਪੈਣ ਦਾ, ਦਵਾਈ ਬੈਡ ਸਾਰਾ ਸੰਬੰਧ ਅਸੀਂ ਕਰਦੇ ਹਾਂ। ਤੇ ਹਰ ਸਾਲ ਇਸੇ ਤਰ੍ਹਾਂ ਹੀ ਦੋ ਤਿੰਨ ਦਿਨ ਲਗਾ ਛੱਬੀ, ਸਤਾਈ, ਅਠਾਈ, ਉਨੱਤੀ ਨੂੰ ਇਹ ਜੋੜ ਮੇਲਾ ਲੱਗਦਾ ਹੈ ਤੇ ਦੂਰੋਂ ਸੰਗਤਾਂ ਆਉਂਦੀਆਂ ਤੇ ਆਪਣਾ ਹੁੰਦੀਆਂ, ਆਪਣੀ ਖੁਸ਼ੀਆਂ ਪ੍ਰਾਪਤ ਕਰਦੀਆਂ ਤੇ ਇਹ ਸੇਵਾ ਸਾਨੂੰ ਬਖਸ਼ੀ ਹੈ। ਤੇ ਮੈਂ ਚਾਹੁੰਦਾ ਵੀ ਸਾਰੇ, ਮੈਂ ਤੁਹਾਡਾ ਧੰਨਵਾਦ, ਸਾਰੀ ਸੰਗਤ ਨੂੰ ਵੀ ਇੱਥੇ ਆ ਕੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨੀ ਚਾਹੀਦੀ ਵੀ ਉਹਨਾਂ ਦਾ ਬਹੁਤ ਵੱਡੀ ਕੁਰਬਾਨੀ ਹੈ ਜਿਹਨੂੰ ਆਪਾਂ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਜਦੋਂ ਬਿਆਨ ਕਰਦੇ ਹਾਂ ਤਾਂ ਅੰਦਰੋਂ ਬਹੁਤ ਵੱਡੀ ਤਕਲੀਫ ਹੁੰਦੀ ਹੈ, ਕਿਉਂਕਿ ਸਭ ਤੋਂ ਛੋਟਾ ਬੱਚਾ ਜਿਹੜਾ ਸੀ, ਸਭ ਤੋਂ ਪਹਿਲਾਂ ਮਾਤਾ ਜੀ, ਸਭ ਤੋਂ ਪਹਿਲਾਂ ਉਸ ਵੱਡੇ ਨੂੰ ਪੀੜਿਆ ਗਿਆ ਤੇ ਉਹ ਤੋਂ ਉਹ ਤੋਂ ਵੱਡਾ, ਉਹ ਤੋਂ ਵੱਡਾ, ਬਾਅਦ 'ਚ ਬਾਬਾ ਜੀ ਨੂੰ ਸ਼ਹੀਦ ਕੀਤਾ ਗਿਆ।
ਉਹਨਾਂ ਨੂੰ ਪਤਾ ਸੀ ਕਿ ਕਿਉਂਕਿ ਉਹ ਉਹ ਹੁਕਮ ਦਾ ਖਿਲਾਫ ਜਾ ਕੇ ਕੰਮ ਕਰ ਰਹੇ ਸੀ, ਉਹਨਾਂ ਨੂੰ ਪਤਾ ਕਿ ਮੌਤ ਅ, ਸਜ਼ਾ ਬੜੀ ਸਖਤ ਮਿਲਣ ਵਾਲੀ ਹੈ, ਲੇਕਿਨ ਉਹਨਾਂ ਨੇ ਇਸ ਚੀਜ਼ ਦੀ ਪਰਵਾਹ ਨਹੀਂ ਕੀਤੀ ਪਰਿਵਾਰ ਨੇ।
ਸਾਰਾ ਪਰਿਵਾਰ ਉਹਨਾਂ ਉਹਨਾਂ ਨੇ ਹੀ ਇੱਕ ਸੂਬਾ ਸਰਕਾਰ ਨੇ ਐਲਾਨ ਕੀਤਾ ਸੀ, ਜਿਹੜਾ ਹੀ ਇਹਨਾਂ ਦੀ ਸੇਵਾ ਕਰੇਗਾ ਉਹਨੂੰ ਸਮੇਤ ਪਰਿਵਾਰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ ਜਾ। ਉਹਨੂੰ ਪਤਾ ਸੀ ਇਸ ਗੱਲ ਦਾ, ਇਹਦੀ ਪਰਵਾਹ ਨਾ ਕਰਦਿਆਂ ਹੋਇਆਂ ਫਿਰ ਵੀ ਉਹਨੇ ਸਾਰਾ ਕਿ ਇੱਥੋਂ ਹੀ ਬਸ ਨਹੀਂ, ਸਭ ਤੋਂ ਪਹਿਲਾਂ ਜੀ ਸ਼ਹੀਦੀ ਦੀ ਖਬਰ ਸੀ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਜੀ ਨੂੰ ਦੱਸੀ ਆ ਕੇ ਜਦੋਂ ਉਹ ਉਹ ਤੋਂ ਸ਼ਹੀਦ ਹੋਏ ਨੇ, ਉੱਥੇ ਬਸ ਨਹੀਂ, ਫਿਰ ਉਹਨਾਂ ਬਾ ਦੀਵਾਨ ਟੋਡਰ ਨਾਲ ਮਿਲ ਕੇ ਚੰਦੇ ਲੱਕੜਾਂ ਪ੍ਰਬੰਧ ਕੀਤਾ, ਪਹਿਲਾਂ ਜਗ੍ਹਾ ਖਰੀਦੀ, ਫਿਰ ਪ੍ਰਬੰਧ ਕੀਤਾ, ਚਿਖਾ ਵੀ ਆਪਣੇ ਹੱਥੀਂ ਚਿਣੀ ਗਈ। ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਛੋਟੇ ਬੱਚੇ ਆਲੇ ਦੁਆਲੇ ਤੇ ਵਿਚਾਲੇ ਮਾਤਾ ਜੀ ਵਰਗੇ, ਉਹਨਾਂ ਨੂੰ ਸ਼ਹੀਦ, ਉਹਨਾਂ ਨੂੰ ਉਹਨਾਂ ਦਾ ਸੰਸਕਾਰ ਕੀਤਾ ਗਿਆ। ਇਹ ਦੋਨੋਂ ਪਾਸੇ ਬੱਚੇ ਦੇ ਵਿਚਾਲੇ ਮਾਤਾ ਜੀ ਨੂੰ ਲੈ ਕੇ ਨਾ ਉਹਨਾਂ ਸੇ ਇੱਥੇ ਹੀ ਬਸ ਨਹੀਂ। ਇਸ ਕਰਕੇ ਇਹ ਬਹੁਤ ਵੱਡਾ ਹੀ ਸੀਗਾ ਉਹ।
ਚਾਹ
ਹਾਂਜੀ, ਉਹ ਤੋਂ ਬਾਅਦ ਫਿਰ ਉਹਨੂੰ ਜਦੋਂ ਪਤਾ ਲੱਗਾ ਪੰਡਤ ਪੰਮਾ ਜੀ ਉਹ ਨਾਲੇ ਕੰਮ ਕਰਦੇ ਸੀਗੇ, ਗੰਗੂ ਦੇ ਭਰਾ ਸੀ, ਉਹਨਾਂ ਚੁਗਲੀ ਕੀਤੀ ਵੀ ਤੁਹਾਡੀ ਸੇਵਾ ਨੇ ਕਿ ਤੁਹਾਡੀ ਨੌਕਰ ਹੋਵੇ, ਤੁਹਾਡਾ ਰਸੋਈਆ ਹੋਵੇ ਤਾਂ ਉਹਨੂੰ ਹਾਂਜੀ ਤੁਹਾਡਾ ਕਹਿਣਾ ਨਾ ਮੰਨੇ।
ਤੁਹਾਡਾ ਤੁਹਾਡਾ ਹੁਕਮ ਨਾ ਮੰਨੇ।
ਤੇ ਉਹਨਾਂ ਨੂੰ ਉੱਥੇ ਆ ਕੇ ਯਾਨੀ ਪੇਸ਼ ਕੀਤਾ ਗਿਆ। ਉਹਨਾਂ ਨੂੰ ਫਿਰ ਵੀ ਉਹਨਾਂ ਨੇ ਕਿਹਾ ਵੀ ਤੂੰ ਇਸਲਾਮ ਤੁਹਾਨੂੰ ਕਬੂਲ ਕਰ ਲੈ। ਉਹ ਕਹਿੰਦਾ ਮੈਂ ਨਹੀਂ ਇਸ ਮੰਨ ਸਕਦਾ ਕਿ ਮੈਂ ਸਿੱਖ ਹਾਂ, ਗੁਰੂ ਮੇਰਾ ਪਰਿਵਾਰ ਸਾਰੇ ਸਿੱਖ ਨੇ, ਅਸੀਂ ਗੁਰੂ ਗੋਬਿੰਦ ਸਿੰਘ ਦੇ ਸੇਵਕ ਹੈ। ਉਹ ਸਾਰਾ ਪਰਿਵਾਰ ਜ਼ਰੂਰੀ ਹਰਕ੍ਰਿਸ਼ਨ ਤੋਂ ਲਾ ਛੱਜੂ ਰਾਮ ਲਾ ਕੇ ਸਾਰੇ ਪਰਿਵਾਰ ਇੱਕੋ ਪਰਿਵਾਰ ਸੀ। ਇਹ ਸ਼ੁਰੂ ਤੇ ਸ਼ਹੀਦੀਆਂ ਨੇ ਪ੍ਰਾਪਤ ਕਰਦਾ ਹੈ। ਇਸ ਕਰਕੇ ਇਹ ਐਡੀ ਲਾਸਾਨੀ ਦਾਸਤਾਨ ਹੈ, ਸਰਹੰਦ ਦਾ ਸਾਕਾ ਹੈ। ਤੇ ਹੁਣ ਤਾਂ ਨਾਂ ਫਤਿਹਗੜ੍ਹ ਸਾਹਿਬ ਬਣ ਗਿਆ, ਪਹਿਲਾਂ ਸਰਹਿੰਦ ਹੀ ਬੋਲਦੇ ਸੀਗੇ।
ਤੇ ਇਸ ਕਰਕੇ ਮੈਂ ਚਾਹੁੰਦਾ ਵੀ ਹਰ ਸੰਗਤ ਨੂੰ ਇੱਥੇ ਜੀ ਆਇਆਂ ਨੂੰ, ਤੁਹਾਨੂੰ ਵੀ, ਤੇ ਉਹਨਾਂ ਨੂੰ ਆ ਕੇ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਤੇ ਸਤਿਕਾਰ ਭੇਟ ਕਰਨ। ਇਹ ਕੋਈ ਜੋੜ, ਇਹ ਕੋਈ ਮੇਲਾ ਨਹੀਂ, ਇਹ ਜੋੜ ਮੇਲਾ ਹੈ। ਆਪਾਂ ਉਹਨਾਂ ਦੇ ਇਹਨਾਂ ਦਿਨਾਂ ਦੇ ਵਿੱਚ ਸ਼ਹੀਦਾਂ ਦੀ ਯਾਦ ਵਿੱਚ ਅਸੀਂ ਇਸ ਕਰਕੇ ਨਤਮਸਤਕ ਹੁੰਦੇ ਹਾਂ ਤੇ ਧੰਨਵਾਦੀ ਹੋ ਜਿਹੜੇ ਤੁਸੀਂ ਵੀ ਤੇ ਜਿਹੜੀ ਸੰਗਤ ਆਉਂਦੀ ਹੈ ਤੇ ਉਹਨਾਂ ਨੂੰ ਆਪਾਂ ਵੀ ਆਪਣੀ ਸ਼ਰਧਾ ਮੁਤਾਬਕ ਉਹਨਾਂ ਨੂੰ ਆਪਾਂ ਸਤਿਕਾਰ ਭੇਟ ਕਰਦੇ ਹਾਂ ਸਾਰੇ ਸਾਹਿਬਜ਼ਾਦਿਆਂ ਨੂੰ।
ਧੰਨ
ਵਾਹਿਗੁਰੂ ਖਾਲਸਾ ਵਾਹਿਗੁਰੂ।
ਜੇ ਅਸ ਤੁਹਾਨੂੰ ਜੋ ਹੈ ਦਰਸ਼ਨ ਕਰਾਏ ਮੋਤੀ ਰਾਮ ਮਹਿਰਾ ਜੀ ਦੇ ਗੁਰੂ ਘਰ ਦੇ, ਜਿੱਥੇ ਉਹ ਗਲਾਸ ਵੀ ਮੌਜੂਦ ਨੇ, ਪਵਿੱਤਰ ਗਲਾਸ ਵੀ ਮੌਜੂਦ ਨੇ, ਜਿਸ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਜੋ ਹੈ ਮੋਤੀ ਰਾਮ ਮਹਿਰਾ ਜੀ ਜੋ ਹੈ ਆਪਣੀ ਜਾਨ ਜੋਖਿਮ ਵਿੱਚ ਪਾ ਕੇ ਦੁੱਧ ਪਿਆਉਂਦੇ ਸੀ। ਤੇ ਜਦੋਂ ਵੀ ਤੁਸੀਂ ਫਤਿਹਗੜ੍ਹ ਸਾਹਿਬ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਨ ਆਓ ਤੇ ਇਸ ਗੁਰਦੁਆਰੇ ਦੇ ਵਿੱਚ ਵੀ ਆ ਕੇ ਉਸ ਗਿਲਾਸਾਂ ਦੇ ਜੋ ਹੈ ਦਰਸ਼ਨ ਕਰ ਸਕਦੇ ਹੋ, ਇੱਥੇ ਆ ਕੇ ਨਮਨ ਕਰ ਸਕਦੇ ਹੋ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਹੀ।